ਸਤਿ ਸ਼੍ਰੀ ਅਕਾਲ ਦੋਸਤੋ, ਸੱਚੇ ਪਾਤਸ਼ਾਹ!ਸੁੱਖ ਹੋਵੇ। ਕੱਲ੍ਹ ਬੁੱਧਵਾਰ ਕਰਕੇ ਮੇਰੀ ਕੰਮ ਤੋਂ ਛੁੱਟੀ ਸੀ। ਕੰਮ-ਕਾਰ ਕਰਦਿਆਂ ਕਿਹੜੇ ਵੇਲੇ ਸਵੇਰ ਤੋਂ ਸ਼ਾਮ ਹੋ ਗਈ, ਪਤਾ ਹੀ ਨਾ ਲੱਗਿਆ। ਇੱਕ ਤਾਂ ਇੱਥੇ ਆਸਟ੍ਰੇਲੀਆ 'ਚ ਸਰਦੀ ਹੋਣ ਕਾਰਨ ਦਿਨ ਬੜੇ ਛੋਟੇ ਹਨ। ਅਕਸਰ ਹੀ ਅੱਗੇ ਛੁੱਟੀ ਵਾਲੇ ਦਿਨ ਭੈਣਾਂ ਨੂੰ ਜਾਂ ਪਿੰਡ ਫੋਨ ਕਰਕੇ ਸੁੱਖ-ਸਾਂਦ ਪੁੱਛਣੀ। ਕੱਲ੍ਹ ਸਮਾਂ ਨਾ ਮਿਲਿਆ, ਪਰ ਖੋਜ ਹੀ ਪਈ ਜਾਵੇ, ਜਿਵੇਂ ਕੁਝ ਖੁੱਸ ਗਿਆ ਹੋਵੇ। ਆਥਣ ਦਾ ਰੋਟੀ ਪਾਣੀ ਕਰਨ ਹੀ ਲੱਗੀ ਸੀ ਕਿ ਸੋਚਿਆ ਭੈਣ ਨੂੰ ਫੋਨ ਕਰ ਲਵਾਂ। ਫੋਨ ਅੱਗੋਂ ਭਾਣਜੇ ਨੇ ਚੁੱਕਿਆ ਤੇ ਕਹਿੰਦਾ, ਮੰਮੀ ਤਾਂ ਨਾਨੀ ਪਿੰਡ ਗਈ ਆ। ਘਬਰਾਹਟ ਹੋਰ ਵੀ ਵੱਧ ਗਈ, ਕਿਉਂ ਜੋ ਥੋੜ੍ਹੇ ਦਿਨ ਪਹਿਲਾਂ ਤਾਂ ਭੈਣ ਮਿਲ ਕੇ ਆਈ ਸੀ, ਫਿਰ ਅੱਜ ਅਚਾਨਕ। ਬਿਨਾਂ ਦੇਰੀ ਕੀਤੇ ਦੂਜੇ ਨੰਬਰ 'ਤੇ ਫੋਨ ਲਾ ਲਿਆ। ਭੈਣ ਉੱਚੀ-ਉੱਚੀ ਰੋਈ ਜਾਵੇ। ਮੈਂ ਗੱਲ ਪੁੱਛੀ ਤਾਂ ਕਹਿੰਦੀ, ਜੋ ਹੋਣਾ ਸੀ ਭੈਣ ਮੇਰੀਏ ਹੋ ਗਿਆ ਤੇ ਮੈਂ ਤੇਰੇ ਨਾਲ ਅਜੇ ਗੱਲ ਨਹੀਂ ਕਰ ਸਕਦੀ। ਕਾਹਲੀ ਨਾਲ ਪੁੱਛਿਆ, ਮੰਮੀ ਕਿਵੇਂ ਆ, ਘਰੇ ਕਿਵੇਂ ਆ ਸਾਰੇ? ਤਾਂ ਭੈਣ ਅੱਗੋਂ ਰੋਈ ਜਾਵੇ। ਉਹ ਕਹਿੰਦੀ, ਠੀਕ ਆ ਸਾਰੇ। ਮੈਂ ਕਿਹਾ, ਫਿਰ ਰੋਈ ਕਿਉਂ ਜਾਂਦੀ ਐ? ਕਹਿੰਦੀ, ਕਿੱਥੇ ਆਂ ਤੂੰ? ਮੈਂ ਕਿਹਾ, ਅੱਜ ਛੁੱਟੀ ਸੀ ਤੇ ਮੈਂ ਘਰੇ ਆਂ। ਕਹਿੰਦੀ, ਆਪਣਾ ਦਿਆਲ, ਮੇਰੇ ਤਾਇਆ ਜੀ ਦਾ ਪੋਤਾ, ਚੜ੍ਹਾਈ ਕਰ ਗਿਆ। ਸੱਚ ਜਾਣਿਓ, ਸੁਣ ਕੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਬਸ ਇੰਨਾ ਹੀ ਪੁੱਛਿਆ, ਕਿਵੇਂ, ਕੀ ਹੋਇਆ? ਕਹਿੰਦੀ, ਆਹ ਸੈੱਲ ਵੱਧ ਘੱਟ ਗਏ ਤੇ ਖਾਣੇ ਵਾਲੀ ਨਾਲੀ ਨੂੰ ਸੋਜ ਆ ਗਈ ਸੀ ਤੇ ਹਸਪਤਾਲ ਵਿੱਚ ਦਾਖਲ ਸੀ, ਕਹਿ ਕੇ ਫੋਨ ਕੱਟ ਦਿੱਤਾ। ਸ਼ਾਇਦ ਉਸ ਤੋਂ ਹੋਰ ਗੱਲ ਨਹੀਂ ਹੋ ਰਹੀ ਸੀ। ਉਸ ਤੋਂ ਬਾਅਦ ਬਸ ਪਿਛਲੀ ਰੀਲ ਹੀ ਘੁੰਮੀ ਗਈ ਕਿ ਤਿੰਨ ਕੁ ਸਾਲ ਪਹਿਲਾਂ ਉਹਦੇ ਪਿਓ ਦੀ ਐਕਸੀਡੈਂਟ ਨਾਲ ਮੌਤ ਹੋ ਗਈ ਸੀ ਤੇ ਚਾਲੀ ਕੁ ਸਾਲ ਦੀ ਉਮਰ ਵਿੱਚ ਹੀ ਉਹ ਇਸ ਜਵਾਕ ਉੱਤੇ ਜ਼ਿੰਮੇਵਾਰੀ ਪਾ ਕੇ ਰੱਬ ਘਰ ਚਲਿਆ ਗਿਆ। ਬਾਈ ਕੁ ਸਾਲ ਦਾ ਦਿਆਲ ਆਪਦੀ ਪੜ੍ਹਾਈ ਵਿੱਚੇ ਛੱਡ ਕੇ ਕੰਮ ਕਰਨ ਲੱਗ ਪਿਆ ਸੀ। ਮਸਾਂ ਹੀ ਸੰਭਾਲਿਆ ਸੀ ਉਹਨੇ ਆਪਣੇ ਆਪ ਨੂੰ, ਆਪਦੀ ਮਾਂ ਤੇ ਆਪਣੇ ਦੋ ਕੁ ਸਾਲ ਵੱਡੀ ਭੈਣ ਨੂੰ। ਪਰ ਹੁਣ ਸੋਚ ਕੇ ਹੀ ਕੰਬਣੀ ਛਿੜ ਰਹੀ ਹੈ। ਗੱਲ ਵਾਰ-ਵਾਰ ਯਾਦ ਆ ਰਹੀ ਹੈ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਜਿਹੜੇ ਪਿੱਛੇ ਛੱਡ ਕੇ ਆਏ ਆਂ ਮੁੜ ਦੇਖਣੇ ਕਿ ਨਹੀਂ। ਹੋਰ ਕੋਈ ਦੁੱਖ ਨਹੀਂ ਬਾਹਰਲੇ ਮੁਲਕ ਆਉਣ ਦਾ, ਬਸ ਜਦੋਂ ਇਹੋ ਜਿਹੀ ਗੱਲ ਸੁਣਨ ਨੂੰ ਮਿਲਦੀ ਆ ਤਾਂ ਆਪਣੇ ਆਪ ਨੂੰ ਸੰਭਾਲਣਾ ਔਖਾ ਹੋ ਜਾਂਦਾ ਤੇ ਫਿਰ ਸਭ ਅਗਲੀਆਂ ਪਿਛਲੀਆਂ ਉੱਭਰ ਕੇ ਸਾਹਮਣੇ ਆ ਜਾਂਦੀਆਂ। ਬਸ ਜਦੋਂ ਫੋਨ ਕਰੀਦਾ ਜਾਂ ਫੋਨ ਦੀ ਘੰਟੀ ਵੱਜਦੀ ਆ ਤਾਂ ਮੂੰਹੋਂ ਆਪਣੇ ਆਪ ਨਿਕਲ ਜਾਂਦਾ, ਹੇ ਸੱਚੇ ਪਾਤਸ਼ਾਹ!ਸੁੱਖ ਹੋਵੇ। ਸੱਚੀਂ ਧੰਨ ਨੇ ਉਹ ਲੋਕ ਜਿਹੜੇ ਬਾਹਰਲੇ ਮੁਲਕਾਂ ਵਿੱਚ ਬੈਠੇ ਆਪਣੇ ਚਾਵਾਂ ਮਲਾਰਾਂ ਨੂੰ ਦਿਲਾਂ ਵਿੱਚ ਦੱਬੀ, ਜ਼ਿੰਦਗੀ ਨਾਲ ਸਮਝੌਤੇ ਕਰੀ ਇੱਕ ਬਿਹਤਰ ਭਵਿੱਖ ਬਣਾਉਣ ਲਈ ਜੱਦੋ-ਜਹਿਦ ਕਰੀ ਜਾ ਰਹੇ ਹਨ। ਸੱਚੀ ਬਹੁਤ ਔਖਾ ਹੁੰਦਾ, ਖਾਸ ਕਰ ਦੁੱਖਦੇ ਸੁੱਖਦੇ ਇਹੋ ਜਿਹੇ ਹਾਲਾਤਾਂ ਵਿੱਚ ਰਹਿਣਾ ਤੇ ਪਰਿਵਾਰ ਨੂੰ ਸੰਭਾਲਣਾ। ਪਰਮਾਤਮਾ ਭਲੀ ਕਰੇ ਤੇ ਸਭ 'ਤੇ ਮਿਹਰਾਂ ਭਰਿਆ ਹੱਥ ਰੱਖੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।